ਹਾਈ ਮਮ, ਮੈਂ ਤੁਹਾਨੂੰ ਪੁੱਛਣਾ ਸੀ, ਤੁਸੀਂ ਸੁਣਿਆ ਸਰਵਿਕਸ ਸੈਲਫ ਸਕਰੀਨਿੰਗ ਵਾਸਤੇ?
ਮੈਂ ਸੁਣਿਆ ਤਾਂ ਬਹੁਤ ਹੈ, ਪਰ ਮੇਰੇ ਕੋਲੇ ਜਾਣਕਾਰੀ ਇੰਨੀ ਬਹੁਤੀ ਹੈ ਨਹੀਂ। ਤੁਸੀਂ ਮੈਨੂੰ ਹੋਰ ਸਮਝਾ ਸਕਦੇ ਆ?
ਹਾਂਜੀ ਮਮ, ਮੈਂ ਤੁਹਾਨੂੰ ਸਮਝਾ ਦਿੰਦੀ ਹਾਂ। ਮਮ, ਇਹ ਨਵਾਂ ਟੈਸਟ ਆ ਸਰਵਿਕਸ ਸੈਲਫ ਸਕਰੀਨਿੰਗ ਵਾਸਤੇ। ਪਹਿਲਾਂ ਆਪਾਂ ਜਾਂਦੇ ਹੁੰਦੇ ਸੀ ਡਾਕਟਰ ਪੈਪ ਟੈਸਟ ਕਰਾਉਣ, ਹੁਣ ਤੁਸੀਂ ਇਹ ਟੈਸਟ ਆਪੇ ਘਰੇ ਆਪੇ ਕਰ ਸਕਦੇ ਆ ਤੇ ਇਹ ਟੈਸਟ ਤੁਹਾਡੇ ਘਰੇ ਆਊਗਾ, ਫਿਰ ਤੁਸੀਂ ਆਪੇ ਕਰ ਸਕਦੇ, ਫਿਰ ਡਾਕਟਰ ਜਾਣ ਦੀ ਲੋੜ ਨਹੀਂ।
ਤੇ ਰੂਬੀ, ਇਹ ਫਿਰ ਕਰਾਉਣ ਦੀ ਕਿਉਂ ਲੋੜ ਪੈਂਦੀ ਹੈ?
ਮਮ, ਇਹ ਸਰਵਿਕਸ ਸੈਲਫ ਸਕਰੀਨਿੰਗ ਆ, ਇਹ ਦੇਖਦਾ ਜੇ ਤੁਹਾਡੇ ਕੋਲ ਸਰਵਿਕਲ ਕੈਂਸਰ ਹੈਗਾ। ਈਵਨ ਇਹ ਕੈਂਸਰ ਨੂੰ ਰੋਕ ਵੀ ਦਿੰਦਾ। ਈਵਨ ਜੇ ਆਪਾਂ ਹੈਲਥੀ ਆ, ਕੋਈ ਸਿੰਪਟਮਸ ਹੈ ਨਹੀਂ, ਇਹ ਕਾਫੀ ਜ਼ਰੂਰੀ ਆ ਕਰਨ ਵਾਸਤੇ।
ਓ ਵੈਰੀ ਗੁੱਡ, ਇਹ ਤਾਂ ਫਿਰ ਬਹੁਤ ਵਧੀਆ। ਅੱਛਾ ਰੂਬੀ, ਇਹ ਟੈਸਟ ਕਿਹਦੇ ਵਾਸਤੇ ਆ?
ਇਹ ਟੈਸਟ ਹੈਗਾ ਲੇਡੀਆਂ ਵਾਸਤੇ ਜਿਹੜੀ ਉਹਨਾਂ ਦੀ ਉਮਰ ਹੈਗੀ ਆ 25 to 69।
ਅੱਛਾ ਅੱਛਾ।
ਜੇ ਕੋਈ ਫ੍ਰੀ ਟੈਸਟ ਮੰਗਦੇ ਆ, ਫਿਰ ਤੁਸੀਂ ਆਨਲਾਈਨ ਤੇ ਜਾ ਸਕਦੇ ਆ ਔਰ ਫੋਨ ਵੀ ਕਰ ਸਕਦੇ ਆ।
ਉਮਰ ਫੇਰ ਦੱਸੋ, ਕਿਹੜੀ ਉਮਰ?
ਉਮਰ ਹੈਗੀ ਆ 25 to 69।
ਤੇ ਜਿਹੜਾ ਇਹ ਟੈਸਟ ਹੈਗਾ, ਇਹ ਕਿੱਦਾਂ ਕਰੀਦਾ ਹੈ? ਇਹਦੇ ਬਾਰੇ ਵੀ ਥੋੜੀ ਜਿਹੀ ਮੈਨੂੰ ਜਾਣਕਾਰੀ ਦੇ ਦਿਓ, ਕਿਵੇਂ ਕਰੀਏ?
ਯਾ, ਸੋ ਮਮ, ਜਦੋਂ ਆਪਾਂ ਟੈਸਟ ਮੰਗਦੇ ਆ, ਰਾਈਟ, ਆਨਲਾਈਨ ਤੇ, ਇਹ ਟੈਸਟ ਇੰਦਾ ਆਉਂਦਾ ਐਨਵਲਪ ਦੇ ਵਿੱਚ।
ਅੱਛਾ, ਇਹ ਇਦਾਂ ਹੀ ਆ ਜਾਣਾ?
ਹਾਂਜੀ, ਜਦੋਂ ਟੈਸਟ ਆ ਗਿਆ, ਇਹ ਇੰਦਾ ਆਉਂਦਾ ਮੇਲ ਦੇ ਵਿੱਚ ਮਮ, ਐਂਡ ਇਹਦੇ ਵਿੱਚ ਹੈਗਾ ਇਨਸਟਰਕਸ਼ਨਸ, ਇਹ ਕਿੱਦਾਂ ਕਰੀਦਾ ਟੈਸਟ। ਸੋ ਇਹ ਪੂਰਾ ਲਿਖਿਆ ਹੋਇਆ। ਜੇ ਤੁਸੀਂ ਮੰਗਦੇ ਪੰਜਾਬੀ ਦੇ ਵਿੱਚ, ਫਿਰ ਤੁਸੀਂ ਆਨਲਾਈਨ ਜਾ ਸਕਦੇ ਹੋ, ਇਹ ਪੰਜਾਬੀ ਦੇ ਵਿੱਚ ਵੀ ਇਨਸਟਰਕਸ਼ਨਸ ਹੁੰਦੇ ਆ। ਇਹ ਹੈਗਾ ਮਮ, ਇਹ ਵੈਜੀਨਲ ਸਵਾਬ ਆ। ਇਹ ਆਪਾਂ ਆਪੇ ਆਪੇ ਕਰੀਦਾ ਐਂਡ ਇਹ ਹੈਗਾ ਟੈਸਟ। ਜਦੋਂ ਤੁਸੀਂ ਟੈਸਟ ਆਪੇ ਕਰਤਾ, ਫਿਰ ਤੁਸੀਂ ਇਹ ਬੈਗੀ ਦੇ ਵਿੱਚ ਪਾ ਦਿਓ ਐਂਡ ਇਹ ਤੋਂ ਬਾਅਦ ਤੁਸੀਂ ਇਹ ਐਨਵਲਪ ਦੇ ਵਿੱਚ ਪਾ ਸਕਦੇ ਆ। ਇਹ ਟੈਸਟ ਮੇਲ ਲੱਗੀ ਹੋਈ ਹੈ ਸਟੈਂਪ, ਫਿਰ ਤੁਸੀਂ ਇਹਦੇ ਵਿੱਚ ਪਾ ਕੇ ਮੇਲ ਕਰ ਦਿਓ। ਇਹਦੇ ਰਿਜ਼ਲਟਸ ਤੁਹਾਨੂੰ ਆਉਗੇ ਮੇਲ ਦੇ ਵਿੱਚ, ਔਰ ਜੇ ਤੁਸੀਂ ਮੰਗਦੇ ਹੈਲਥ ਗੇਟਵੇ ਤੇ ਤੁਸੀਂ ਜਾ ਸਕਦੇ ਆ, ਉੱਥੇ ਤੁਹਾਡੇ ਰਿਜ਼ਲਟਸ ਮਿਲ ਜੂ।
ਉਹ ਬਾਤ ਤਾਂ ਬਹੁਤ ਵਧੀਆ, ਜੇ ਮੇਲ ਦੇ ਰਾਹੀਂ ਫਿਰ ਜਿਵੇਂ ਐਗਜ਼ਾਮ ਜਿਹੜਾ ਕੀਤਾ ਹੁੰਦਾ ਸਾਰਾ ਆ ਜਾਵੇ, ਇਹ ਉਹ ਵੀ ਵਧੀਆ।
ਹਾਂਜੀ।
ਅਸੀਂ ਘਰੇ ਬੈਠੇ ਫਿਰ ਪਤਾ ਕਰ ਲਈਏ ਤੇ ਡਾਕਟਰ ਦੇ ਨਾ ਜਾਈਏ ਫਿਰ ਅਸੀਂ। ਕਈ ਵਾਰ ਔਖਾ ਹੁੰਦਾ ਇਸ ਉਮਰ 'ਚ ਜਾਣਾ।
ਯਾ ਮਮ, ਇਹ ਤੁਸੀਂ ਕੀ ਸੋਚਿਆ ਇਹ ਟੈਸਟ ਵਾਸਤੇ?
ਮੈਂ ਇਹ ਸੋਚਿਆ, ਇਹ ਤਾਂ ਬਹੁਤ ਵਧੀਆ ਉਪਰਾਲਾ ਹੈਗਾ। ਹੁਣ ਕਈ ਲੇਡੀਜ਼ ਹੁੰਦੀਆਂ ਨੇ, ਉਹ ਮੇਲ ਡਾਕਟਰ ਕੋਲੇ ਨਹੀਂ ਜਾਣਾ ਚਾਹੁੰਦੀਆਂ ਤੇ ਵੀ ਚਲੋ ਫੀਮੇਲ ਹੋਵੇ, ਪਰ ਹੁਣ ਸਾਰਾ ਕੁਝ ਹੀ ਆ ਤਾਂ ਵਧੀਆ ਹੋ ਗਿਆ, ਘਰ ਬੈਠੇ ਲੇਡੀਜ਼ ਅਸੀਂ ਆਪ ਹੀ ਕਰ ਸਕਦੇ ਹਾਂ। ਤੇ ਨਾਲੇ ਇਹ ਤਾਂ ਹੈਲਥ ਦੇ ਲਈ ਬਹੁਤ ਜ਼ਰੂਰੀ ਹੈ। Oh, thank you, Ruby, you can sharing with me. ਮੈਂ ਤਾਂ ਹੁਣ ਸਾਰਿਆਂ ਨੂੰ ਦੱਸੂਗੀ ਇਹ।
ਨੋ ਮਮ, ਇਹ ਤਾਂ ਬਹੁਤ ਜ਼ਰੂਰੀ ਹੈ ਜਾਣਕਾਰੀ ਦੱਸਣ ਵਾਸਤੇ। ਮੈਂ ਵੀ ਸਾਰਿਆਂ ਨੂੰ ਦੱਸੂਗੀ, ਤੁਸੀਂ ਵੀ ਸਾਰਿਆਂ ਨੂੰ ਦੱਸ ਦਿਓ।
Okay, thank you so much.